ਤੁਸੀਂ ਪੰਜਾਬ ਸਰਕਾਰ ਦੀ ਇੱਕ ਪਾਸੇ ਨਿਕੰਮੀਆਂ ਦਿਖਾ ਰਹੇ ਹੋ, ਦੂਜੇ ਪਾਸੇ ਉੱਥੇ ਹੀ ਸਿੱਖਿਆ ਕ੍ਰਾਂਤੀ। ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜਿੰਨਾ ਅਸੀਂ ਅੱਜ ਤੱਕ ਕਰ ਲਿਆ, ਓਨਾ ਤਾਂ ਕੁਛ ਕਿਸੇ ਨੇ ਕੀਤਾ ਵੀ ਨਹੀਂ, ਚਾਹੇ ਪੁਰਾਣੀਆਂ ਸਰਕਾਰਾਂ ਦੇਖ ਲਓ, ਕਿਉਂਕਿ ਸਿੱਖਿਆ ਕ੍ਰਾਂਤੀ ਅਸੀਂ ਲਿਆਂਦੀ ਹੈ। ਦੂਜੇ ਪਾਸੇ ਪੰਜਾਬ ਸਰਕਾਰ ਨੇ ਕਿਹਾ ਕਿ ਮੈਂ ਬਦਲਾਅ ਲਿਆ।
ਇੱਕ ਮਿੰਟ, ਮੈਂ ਤੁਹਾਨੂੰ ਦੱਸਦਾ ਜੀ, ਇਹ ਜਿਹੜੀ ਤੁਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹੋ, ਇਹ ਸਮਗਰ ਸਿੱਖਿਆ ਅਭਿਆਨ ਕੇਂਦਰ ਸਰਕਾਰ ਦੀ ਸਕੀਮ ਹੈ, ਜਿਹੜੀ ਕਿ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਨੇ। ਨਾਮ ਬਦਲਤਾ, ਜਿਵੇਂ ਮੁਹੱਲਾ ਕਲੀਨਿਕਾਂ ਦਾ ਨਾਮ ਬਦਲਿਆ ਉਹਨੇ, ਫਿਰ ਬਾਅਦ ਚ ਉਹਨਾਂ ਨੇ ਬੋਰਡ ਵੀ ਉਤਾਰੇ, ਥੋੜ੍ਹੀ ਮਸ਼ਹੂਰੀ ਕਰਤੀ, ਕਰੋੜਾਂ ਰੁਪਏ ਐਡਵਰਟਾਈਜ਼ਮੈਂਟ ਤੇ ਲਾਤਾ, ਬਾਅਦ ਚ ਉਹਨਾਂ ਨੇ ਬੋਰਡ ਉਤਾਰਤੇ। ਕਿਉਂ? ਉਹ ਮੁਹੱਲਾ ਕਲੀਨਿਕ ਦੀ ਗੱਲ ਹੁਣ ਤੁਸੀਂ ਸੁਣ ਰਹੇ ਹੋ? ਬੰਦ ਹੋ ਗਈ ਨਾ। ਇਹ ਕੇਂਦਰ ਦੀਆਂ ਸਕੀਮਾਂ ਨੇ ਸਾਰੀਆਂ। ਸਮਗਰ ਸਿੱਖਿਆ ਅਭਿਆਨ ਕੇਂਦਰ ਦੀ ਸਕੀਮ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਹਜ਼ਾਰ ਬਾਈ ਤੋਂ ਤੇਈ ਦੇ ਵਿੱਚ ਗਿਆਰਾਂ ਸੌ ਸਤਾਈ ਪੁਆਇੰਟ ਸੈਂਤੀ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਆਇਆ ਕੇਂਦਰ ਸਰਕਾਰ ਵੱਲੋਂ। ਅੰਕੜੇ ਨੇ ਮੇਰੇ ਕੋਲ ਮੈਡਮ। ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬਾਰਾਂ ਸੌ ਅਠਾਨਵੇਂ ਪੁਆਇੰਟ ਤੀਹ ਕਰੋੜ ਰੁਪਈਆ ਪੰਜਾਬ ਸਰਕਾਰ ਨੂੰ ਆਇਆ ਕੇਂਦਰ ਦੁਆਰਾ ਸਿੱਖਿਆ ਵਾਸਤੇ, ਸਕੂਲਾਂ ਵਾਸਤੇ, ਸਕੂਲਾਂ ਦੀ ਰਿਪੇਅਰ ਕਰਨ ਵਾਸਤੇ, ਉਹਨਾਂ ਨੂੰ ਸੋਲਰ ਪਲਾਂਟ ਦੇ ਵਿੱਚ ਤਬਦੀਲ ਕਰਨ ਵਾਸਤੇ, ਵਧੀਆ ਲੈਬ ਬਣਾਉਣ ਵਾਸਤੇ, ਰੰਗ ਰੋਗਨ, ਟੂਟੀਆਂ, ਬਾਥਰੂਮ ਵਧੀਆ ਬਣਾਉਣ ਵਾਸਤੇ। ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਇਹਨਾਂ ਨੂੰ ਆਇਆ ਬਾਰਾਂ ਸੌ ਚਾਲੀ ਕਰੋੜ ਰੁਪਈਆ। ਇੰਨਾ ਰੁਪਈਆ ਆਇਆ ਤੇ ਇਹਨਾਂ ਦਾ ਕੀ ਲੱਗਿਆ ਮੈਨੂੰ ਦੱਸਿਓ ਜੀ। ਇੱਕ ਬਾਥਰੂਮ ਨੂੰ ਰੰਗ ਕਰਕੇ ਜਦੋਂ ਕੇਂਦਰ ਨੇ ਉੱਪਰੋਂ ਡੰਡਾ ਦਿੱਤਾ ਨਾ ਇਹਨਾਂ ਦੇ, ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਸਾਡੇ ਕੋਲ ਸਾਰਾ ਹਿਸਾਬ ਮੰਗ ਲੈਣਾ। ਤਾਂ ਥੋੜ੍ਹੇ ਬਹੁਤ ਇਹਨਾਂ ਦੇ ਜਿਹੜੇ ਐਮ ਐਲ ਏ ਨੇ ਉੱਥੇ ਰਿਬਨ ਕੱਟ ਕੇ, ਹਾਰ ਪਵਾ ਕੇ ਉੱਥੇ ਮਾੜਾ ਮੋਟਾ ਉਹ ਕਰ ਰਹੇ ਨੇ ਡਰਾਮਾ। ਕੀ ਨਵਾਂ ਤਬਦੀਲ ਹੋਇਆ ਮੈਨੂੰ ਦੱਸੋ? ਸਕੂਲਾਂ ਦੇ ਵਿੱਚ ਕੀ ਕਰਿਆ? ਬਾਥਰੂਮਾਂ ਦੇ ਤੁਸੀਂ ਟੂਟੀਆਂ ਠੀਕ ਕਰਾ ਕੇ ਉਦਘਾਟਨ ਕਰ ਰਹੇ ਹੋ। ਕੋਈ ਕੀ ਗੱਲ ਹੈ ਯਾਰ? ਤੁਸੀਂ ਕੀ ਸਮਝਦੇ ਹੋ ਕਿ ਲੋਕ ਅਨਪੜ੍ਹ ਨੇ? ਲੋਕ ਜਾਣਦੇ ਨਹੀਂ? ਕਿਉਂ ਵਿਰੋਧ ਹੋ ਰਹੇ ਨੇ ਤੁਹਾਡੇ ਪਿੰਡਾਂ ਦੇ ਵਿੱਚ? ਅਜੇ ਰੁਕ ਜਾਓ, ਆ ਪੰਜ ਚਾਰ ਮਹੀਨੇ ਨਿਕਲਣ ਦਿਓ। ਲੋਕਾਂ ਨੇ, ਤੁਸੀਂ ਤਾਂ ਹੁਣ ਵੜ ਜਾਂਦੇ ਹੋ ਪਿੰਡਾਂ 'ਚ, ਤੁਹਾਡਾ ਉਹ ਹਾਲ ਹੋਣਾ, ਤੁਹਾਨੂੰ ਘਰਾਂ 'ਚ ਵੀ ਨਹੀਂ ਲੋਕਾਂ ਨੇ ਰਹਿਣ ਦੇਣਾ। ਅਮਨ ਸ਼ੈਨ ਸ਼ਾਂਤੀ ਦੇ ਨਾਲ, ਸ਼ਾਂਤੀ ਦੇ ਨਾਲ ਤੁਹਾਡੇ ਘਰਾਂ ਦੇ ਬਾਹਰ ਧਰਨੇ ਲੱਗਣੇ ਨੇ ਲੋਕਾਂ ਦੇ। ਤੁਸੀਂ ਰੁਕ ਜਾਓ, ਥੋੜ੍ਹਾ ਚਿਰ ਕਰ ਲਓ ਜਿਹੜੀ ਮੌਜ ਕਰਨੀ ਹੈ। ਇਹ ਜਿਹੜੇ ਹਾਰ ਨੇ ਥੋੜ੍ਹਾ ਚਿਰ ਪੈਣੇ ਨੇ, ਬਾਕੀ ਉਸ ਤੋਂ ਬਾਅਦ ਤੁਹਾਡੀ ਹਾਰ ਹੀ ਹਾਰ ਹੈ।
ਜੀ, ਫਿਰ ਪੰਜਾਬ ਦੇ ਲੋਕਾਂ ਨਾਲ ਇਹ ਡਰਾਮਾ ਕਿਉਂ?
ਇਹ ਪੰਜਾਬ ਪੰਜਾਬ ਦੇ ਦੁਸ਼ਮਣ ਲੋਕ ਨੇ ਇਹ। ਇਹ ਕੁਝ ਸਮੇਂ ਵਾਸਤੇ ਆਏ ਨੇ, ਮੌਸਮੀ ਡੱਡੂ ਬਣ ਗਏ ਬਸ। ਹੁਣ ਜਦੋਂ ਬਰਸਾਤ ਆ ਗਈ ਤਾਂ ਨਿਕਲੇ ਆਉਂਦੇ ਨੇ, ਜਦੋਂ ਬਰਸਾਤ ਬੰਦ ਹੋ ਗਈ ਬੰਦ। ਇਹਨਾਂ ਦਾ ਕੰਮ ਹੁਣ ਸਮਾਪਤ ਹੈ। ਥੋੜ੍ਹੇ ਸਾਲ ਕੁ ਦਾ ਸਮਾਂ ਰਹਿ ਗਿਆ ਇਹਨਾਂ ਦਾ ਸਰਕਾਰ ਦਾ। ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਸਾਰਾ ਕੁਝ ਹੋ ਜਾਣਾ। ਇਹ ਲੋਕ ਦੱਸਣ ਕਿ ਇਹ ਸਕੀਮ ਕੇਂਦਰ ਦੀ ਹੈ ਕਿ ਨਹੀਂ, ਇਹ ਗੱਲ ਦੱਸਣ। ਕੀ ਲਾਇਆ ਇਹਨਾਂ ਨੇ? ਕੇਂਦਰ ਦਾ ਸਾਰਾ ਪੈਸਾ ਜਿਹੜਾ ਕਿ ਭੇਜਿਆ ਸੀ, ਹਜ਼ਾਰਾਂ ਕਰੋੜ ਰੁਪਏ ਲੱਗ ਗਿਆ ਸਿੱਖਿਆ ਤੇ ਲੱਗਿਆ? ਕਿਹੜਾ ਸਿੱਖਿਆ ਤੇ ਲੱਗਿਆ? ਝੂਠੀਆਂ ਗੱਲਾਂ ਨੇ ਬਸ, ਜਿਹੜਾ ਪਹਿਲਾਂ ਹੀ ਚੱਲ ਰਿਹਾ ਉਸੇ ਤਰ੍ਹਾਂ ਚੱਲ ਰਿਹਾ, ਕੋਈ ਨਵੀਂ ਗੱਲ ਇਸ ਦੇ ਵਿੱਚ ਨਹੀਂ।
ਤੁਸੀਂ ਕਿਹਾ ਕਿ ਪਿੰਡਾਂ ਦੇ ਵਿੱਚ ਝਾੜੂ ਵਾਲਿਆਂ ਨੂੰ ਹੁਣ ਵੜਨ ਨਹੀਂ ਦਿੰਦੇ ਹੈਗੇ। ਲਗਾਤਾਰ ਕਿਸਾਨਾਂ ਦੇ ਉੱਤੇ ਜੋ ਤਸ਼ੱਦਦ ਹੋਇਆ, ਕਿਸਾਨਾਂ ਦੇ ਮਨਾਂ ਦੇ ਵਿੱਚ ਰੋਸ ਆ, ਵੱਖ-ਵੱਖ ਥਾਵਾਂ ਤੇ ਜਾ ਕੇ ਜਿਹੜਾ ਕਿ ਘਿਰਾਓ ਵੀ ਕੀਤਾ ਜਾ ਰਿਹਾ।
ਮੋਦੀ ਜੀ ਨੂੰ ਬਦਨਾਮ ਕਰਦੇ ਸੀ ਇਹ ਲੋਕ, ਇਹੀ ਲੋਕ ਬਦਨਾਮ ਕਰਦੇ ਸੀ, ਭਾਵੇਂ ਉਹ ਝਾੜੂ ਵਾਲੇ ਹੋਣ, ਹੋਰ ਪਾਰਟੀਆਂ ਵਾਲੇ ਹੋਣ, ਇਹ ਮੋਦੀ ਜੀ ਨੂੰ ਬਦਨਾਮ ਕਰਦੇ ਸੀਗੇ। ਅੱਜ ਕਿੱਥੇ ਨੇ ਉਹ ਲੋਕ? ਆ ਮੈਂ ਪੁੱਛਣਾ ਚਾਹੁੰਦਾ।
ਝਾੜੂ ਵਾਲਿਓ, ਤੁਸੀਂ ਡਾਂਗਾਂ ਮਾਰੀਆਂ ਕਿਸਾਨਾਂ ਦੇ, ਉਹਨਾਂ ਦੇ ਪੱਗਾਂ ਲਾਹੀਆਂ ਨੇ, ਉਹਨਾਂ ਦੇ ਚੁੰਨੀਆਂ ਰੁਲੀਆਂ ਸਾਡੀਆਂ ਭੈਣਾਂ ਦੀਆਂ। ਬਦਨਾਮ ਤੁਸੀਂ ਮੋਦੀ ਜੀ ਨੂੰ ਕਰਦੇ ਸੀ। ਸੈਂਟਰ 'ਚ ਸਾਡੀ ਸਰਕਾਰ ਹੈ ਯਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਸੈਂਟਰ 'ਚ। ਅਸੀਂ ਵੀ ਕਿਸਾਨਾਂ ਨੂੰ ਉਠਾਲ ਸਕਦੇ ਸੀ ਮੇਰੇ ਵੀਰ, ਅਸੀਂ ਕਿਉਂ ਨਹੀਂ ਧੱਕਾ ਕਰਿਆ? ਸਾਨੂੰ ਪਤਾ ਹੈ, ਅਸੀਂ ਉਹਨਾਂ ਦੀ ਭਾਵਨਾਵਾਂ ਨੂੰ ਸਮਝਦੇ ਹਾਂ। ਜੋ ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਸੀ, ਤੁਹਾਨੂੰ ਕੀ ਦਿੱਕਤ ਸੀ ਬਈ? ਕਿਸੇ ਤਰੀਕੇ ਨਾਲ ਉਠਾਲਿਆ ਜਾ ਸਕਦਾ। ਉਹਨਾਂ ਨੂੰ ਤਾਂ ਖਿੱਚ ਖਿੱਚ ਕੇ, ਧੂਹ ਧੂਹ ਕੇ ਗੱਡੀ 'ਚ ਸਿੱਟਿਆ। ਇਹਨਾਂ ਨੂੰ ਟਰਾਲੀ ਚੋਰ ਕਹਿਣ ਲੱਗ ਗਏ, ਤੁਹਾਨੂੰ ਪਤਾ ਹੀ ਹੈ, ਟਰਾਲੀ ਚੋਰ ਦਾ ਬੜੇ ਨਾਮ ਨਾਲ ਮਸ਼ਹੂਰ ਹੋਏ ਨੇ ਇਹ। ਕਿੱਥੇ ਕਿੱਥੇ ਗਏ ਉਹਨਾਂ ਦਾ ਸਮਾਨ, ਏਸੀ, ਕੂਲਰ, ਫਰਿੱਜ, ਇਹਨਾਂ ਦੀਆਂ ਟਰਾਲੀਆਂ ਕਿੱਥੇ ਗਏ ਗਰੀਬਾਂ ਦੀਆਂ? ਉਹ ਕਿਸਾਨ ਗਰੀਬ ਨੇ ਓਏ, ਉਹ ਕਿਉਂ ਉਹਨਾਂ ਦੀਆਂ ਬਦਦੁਆਵਾਂ ਲਈਆਂ ਤੁਸੀਂ? ਨਰਿੰਦਰ ਮੋਦੀ ਜੀ ਨੂੰ ਦੇਵਤਾ ਬੰਦਾ ਉਹ, ਜਿਹਨੂੰ ਤੁਸੀਂ ਬਦਨਾਮ ਕਰ ਰਹੇ ਹੋ। ਇਸ ਤਰ੍ਹਾਂ ਦੀਆਂ ਚਾਲਾਂ ਨਾ ਚੱਲੋ। ਨਰਿੰਦਰ ਮੋਦੀ ਜੀ ਨੂੰ ਜਦੋਂ ਲੱਗਿਆ ਕਿ ਇਹ ਕਾਨੂੰਨ, ਜਿਹੜੇ ਅਸੀਂ ਤਿੰਨ ਕਾਨੂੰਨ ਬਣਾਏ ਸੀ, ਜਿਹਨਾਂ ਨੂੰ ਇਹ ਕਾਲੇ ਕਾਨੂੰਨ ਕਹਿੰਦੇ ਸੀ, ਉਹਨਾਂ ਨੂੰ ਲੱਗਿਆ ਕਿ ਇਹ ਲੋਕਾਂ ਦੇ ਸਮਝ ਅਜੇ ਨਹੀਂ ਆ ਰਹੇ, ਤਾਂ ਉਹਨਾਂ ਨੇ ਦੇਸ਼ ਕੋਲੋਂ ਮਾਫੀ ਮੰਗੀ, ਦੇਸ਼ ਦੇ ਕਿਸਾਨਾਂ ਕੋਲੋਂ ਮਾਫੀ ਮੰਗੀ ਕਿ ਇਹ ਮੈਂ ਉਹਨਾਂ ਨੂੰ ਸਮਝਾ ਨਹੀਂ ਸਕਿਆ ਤਾਂ ਮੈਂ ਮਾਫੀ ਮੰਗਦਾ, ਇਹ ਕਾਨੂੰਨ ਮੈਂ ਵਾਪਸ ਲੈਂਦਾ। ਇਹਨਾਂ ਵਾਂਗ ਡਾਂਗਾਂ ਨਹੀਂ ਮਾਰੀਆਂ, ਇਹਨਾਂ ਵਾਂਗ ਪੱਗਾਂ ਨਹੀਂ ਉਤਾਰੀਆਂ। ਗੱਲ ਕਰਨ ਦਾ ਵੀ ਤਰੀਕਾ ਹੁੰਦਾ। ਸਾਡੇ ਤਿੰਨ ਤਿੰਨ ਵਜ਼ੀਰ, ਕੇਂਦਰੀ ਵਜ਼ੀਰ ਆ ਕੇ ਇੱਥੇ ਚੰਡੀਗੜ੍ਹ ਮੀਟਿੰਗਾਂ ਕਰਦੇ ਰਹੇ।
ਚਾਰ ਮਈ ਨੂੰ ਮੀਟਿੰਗ, ਉਸ ਦੇ ਵਿੱਚ ਵੀ ਕਿਸਾਨਾਂ ਨੇ ਕਹਿ
ਇਹਨਾਂ ਨੇ ਨਹੀਂ ਬੁਲਾਇਆ, ਇਹਨਾਂ ਨੂੰ ਨਹੀਂ ਬੁਲਾਇਆ, ਇਹਨਾਂ ਦਾ ਕੰਮ ਹੀ ਨਹੀਂ ਉੱਥੇ ਕੋਈ ਕਹਿੰਦੇ। ਇਹਨਾਂ ਨੂੰ ਤਾਂ ਚੰਗਾ ਨਹੀਂ ਸਮਝਦੇ ਉਹ। ਕਹਿੰਦੇ ਜੇ ਮੁੱਖ ਮੰਤਰੀ ਜਾਂ ਨਾ ਕੋਈ ਨੁਮਾਇੰਦਾ ਆਊਗਾ ਪੰਜਾਬ ਸਰਕਾਰ ਦਾ, ਅਸੀਂ ਮੀਟਿੰਗ ਹੀ ਨਹੀਂ ਕਰਨੀ। ਇੰਨੇ ਦੁਖੀ ਨੇ ਕਿਸਾਨ ਇਹਨਾਂ ਤੋਂ। ਤੁਸੀਂ ਵੜਨ ਦੀ ਗੱਲ ਕਹਿ ਰਹੇ ਹੋ ਪਿੰਡਾਂ 'ਚ, ਇਹਨਾਂ ਨੇ ਵੜਨ ਦੇਣਾ ਸਾਡੇ ਭਰਾਵਾਂ ਨੇ, ਕਿਸਾਨਾਂ ਨੇ। ਕਿਸਾਨਾਂ ਨੂੰ ਸਮਝ ਆ ਗਈ ਗੱਲ। ਕਿਸਾਨਾਂ ਨੂੰ ਸਨਮਾਨ ਦੇ ਸਕਦਾ ਤਾਂ ਨਰਿੰਦਰ ਮੋਦੀ ਦੇ ਸਕਦਾ ਹੈ, ਕਿਸਾਨਾਂ ਦੀ ਗੱਲ ਕਰ ਸਕਦਾ ਤਾਂ ਨਰਿੰਦਰ ਮੋਦੀ ਕਰ ਸਕਦਾ। ਕਿਸਾਨਾਂ ਨੂੰ ਜੇਕਰ ਕਿਸਾਨਾਂ ਦੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਬਚਾ ਸਕਦਾ ਤਾਂ ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ ਬਚਾ ਸਕਦੀ ਹੈ। ਇਹਨਾਂ ਨੇ ਹਮੇਸ਼ਾ ਡਾਂਗਾਂ ਮਾਰੀਆਂ ਕਿਸਾਨਾਂ ਦੇ, ਭਾਵੇਂ ਹੋਰ ਸਰਕਾਰਾਂ ਹੋਣ, ਪਹਿਲਾਂ ਵੀ ਸਰਕਾਰਾਂ ਰਹੀਆਂ, ਇਹਨਾਂ ਨੇ ਡਾਂਗਾਂ ਮਾਰ ਕੇ ਕਿਸਾਨਾਂ ਨੂੰ ਵਰਤੋਂ 'ਚ ਲੈ ਕੇ ਆਉਣ, ਵਰਤੋਂ ਵਰਤ ਲੈਂਦੇ ਨੇ ਵੋਟਾਂ ਪਵਾ ਕੇ, ਬਾਅਦ ਉਸ ਤੋਂ ਬਾਅਦ ਡਾਂਗਾਂ ਮਾਰਦੇ ਨੇ। ਇਸ ਤਰ੍ਹਾਂ ਹੀ ਕੰਮ ਕੀਤਾ ਝਾੜੂ ਪਾਰਟੀ ਨੇ। ਆਉਣ ਵਾਲਾ ਸਮਾਂ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਣਾ। ਕਿਸਾਨ ਬੜੇ ਇਹਨਾਂ ਤੋਂ ਦੁਖੀ ਨੇ, ਇਹਨਾਂ ਦੇ ਘਰਾਂ ਦੇ ਬਾਹਰ ਧਰਨੇ ਸ਼ੁਰੂ ਹੋਣ ਲੱਗੇ ਨੇ। ਬਸ ਤੁਸੀਂ ਥੋੜ੍ਹਾ ਟਾਈਮ ਰੁਕੋ। ਕੀਤੇ ਕੁਛ ਨਹੀਂ ਪੰਜਾਬ ਲਈ, ਧਰਨੇ ਸ਼ੁਰੂ ਹੋਣਗੇ।